ਬੀਏ ਤੱਕ ਆਈਟੀਆਈ ਦਾ ਮੈਂ ਡਿਪਲੋਮਾ ਕੀਤਾ ਤੇ ਗਵਰਨਮੈਂਟ ਰਜਿੰਦਰਾ ਕਾਲਜ ਤੋਂ ਬੀਏ ਕੀਤੀ ਹੈ। ਤੇ ਮੈਂ ਆਪਦੇ ਘਰ ਵਾਲੀ ਦੇ ਗਹਿਣੇ ਗੱਟੇ ਸੁਨਿਆਰੇ ਕੋਲੇ ਰੱਖ ਕੇ ਗੱਡੀ ਲਈ ਆ, ਲੱਖ ਰੁਪਿਆ ਭਰਿਆ, ਬਾਕੀ ਲਾਉਣਾ ਹੈ। ਤੇ ਆਪ ਮੈਂ ਡਰਾਈਵਰੀ ਕਰਦਾ ਵੀ ਇਹ ਸਰਕਾਰਾਂ ਨੇ ਮੈਨੂੰ ਪੀਅਨ ਤੱਕ ਦੀ ਨੌਕਰੀ ਨਹੀਂ ਦਿੱਤੀ। ਤੇ ਜੇ ਮੈਂ ਆਪਦਾ ਰੁਜ਼ਗਾਰ ਚਲਾਇਆ ਤਾਂ ਮੈਂ ਇੱਥੋਂ ਕੋਈ ਧਨੌਲੇ ਦਾ ਗੇੜਾ ਲੈ ਕੇ ਜਾ ਰਿਹਾ ਸੀ ਪਲਾਈ ਦਾ, ਤੇ ਔਰਬਿਟ ਬੱਸ ਓਵਰਟੇਕ ਕਰਦੀ ਮੇਰੀ ਗੱਡੀ ਦੇ ਵਿੱਚ ਮਾਰੀ ਤੇ ਆ ਮੇਰੀ ਗੱਡੀ ਦਾ ਵੀਹ ਹਜ਼ਾਰ ਦਾ ਨੁਕਸਾਨ ਕਰਤਾ। ਮੈਂ ਭੁੱਚੋ ਗਿਆ ਚੌਂਕੀ 'ਚ ਵੀ ਜਨਾਬ, ਇਹਨਾਂ ਦੇ ਵਿਰੁੱਧ ਕਾਰਵਾਈ ਕਰੋ। ਉਹ ਕਹਿੰਦੇ ਤੁਹਾਡੇ ਕੋਲੇ ਕੋਈ ਨੰਬਰ ਨਹੀਂ, ਤੂੰ ਕਹਿੰਦੇ ਬੱਸ ਨੂੰ ਭਾਲ ਕੇ ਲਿਆ, ਤੂੰ ਕੱਲ ਨੂੰ ਆਈ। ਪਰ ਮੇਰੀ ਕੋਈ ਸੁਣਵਾਈ ਨਹੀਂ ਹੋਈ। ਸੋ ਖਾਲਸਾ ਕੱਲਾ ਹਿੰਸਾਵਾਦੀ ਨਹੀਂ, ਹਿੰਸਾ 'ਚ ਵਿਸ਼ਵਾਸ ਰੱਖਦੇ ਆ। ਇਹ ਦਿੱਲੀ ਦੀਆਂ ਸਰਕਾਰਾਂ ਕਹਿੰਦੀਆਂ ਹਿੰਸਾਵਾਦ ਹੈ, ਪਰ ਉਹ ਹਿੰਸਾਵਾਦੀ ਸਾਨੂੰ ਗਲਾਂ 'ਚ ਟਾਇਰ ਪਾਉਂਦੀਆਂ, ਪਰ ਅਸੀਂ ਹਿੰਸਾਵਾਦੀ ਹਾਂ, ਹਿੰਸਾ 'ਚ ਵਿਸ਼ਵਾਸ ਰੱਖਦੇ ਹਾਂ। ਜੇ ਸਰਦਾਰ ਭਗਤ ਸਿੰਘ ਜੀ ਹਿੰਸਾਵਾਦੀ ਨਾ ਹੁੰਦੇ ਤਾਂ ਅੱਜ ਦੇਸ਼ ਆਜ਼ਾਦ ਨਾ ਹੁੰਦਾ। ਸੋ ਮੈਂ ਸਾਰੀ ਸੰਗਤ ਅੱਗੇ ਬੇਨਤੀ ਕਰਦਾ ਭਾਈ ਵੀ ਜੇ ਔਰਬਿਟ ਦੀਆਂ ਬੱਸਾਂ ਨੇ ਟੈਕਸ ਭਰਿਆ ਤੇ ਮੈਂ ਵੀ ਇਹਦਾ ਭਾਈ ਬਾਈ ਹਜ਼ਾਰ ਰੁਪਇਆ ਆਰਸੀ ਦਾ ਭਰਿਆ, ਪੰਦਰਾਂ ਹਜ਼ਾਰ ਰੁਪਇਆ ਟੈਕਸ ਭਰਦਾ ਤੇ ਮੇਰੇ ਰੁਜ਼ਗਾਰ ਦੇ ਵਿੱਚ ਲੱਤ ਮਾਰੀ ਹੈ, ਮੈਂ ਵੀਹ ਹਜ਼ਾਰ ਕਿੱਥੋਂ ਦੇਵਾਂ? ਸੋ ਮੈਂ ਮੰਗ ਕਰਦਾ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ, ਜੇ ਤੁਹਾਡੀਆਂ ਬੱਸਾਂ ਜ਼ਿਆਦੇ ਆ ਤਾਂ ਗਰੀਬ ਗੁਰਬਿਆਂ ਨੂੰ ਟਾਈਮ ਪਾਸ ਕਰ ਲੈਣ ਦਿਓ। ਇਹ ਲੋਕਾਂ ਦੇ ਹੱਥ ਟੰਬੇ ਆ ਜਾਣਗੇ ਤੇ ਤੁਹਾਡੀਆਂ ਬੱਸਾਂ ਨਹੀਂ ਰਹਿਣੀਆਂ। ਸੋ ਇਹ ਜਿਹੜਾ ਟੰਬਾ, ਇਹ ਹੱਕ ਸੱਚ ਦਾ ਇਨਸਾਫ ਖਾਲਸਾ ਇਹਦੇ ਨਾਲ ਲਊਗਾ। ਸੋ ਮੇਰੀ ਬੇਨਤੀ ਹੈ ਵੀ ਭਾਈ ਸੰਗਤੋ, ਮੇਰਾ ਸਾਥ ਦਿਓ, ਇਹ ਮੇਰੀ ਆਵਾਜ਼ ਬੁਲੰਦ ਕਰੋ ਵੀ ਜੇ ਬੱਸ ਜਾਂ ਕੋਈ ਇਹਨਾਂ ਬੱਸਾਂ 'ਚ ਹੀ ਬਲਾਤਕਾਰ, ਇਹੀ ਬੱਸਾਂ ਕੁੜੀਆਂ ਨੂੰ ਲੱਤੜਦੀਆਂ ਕਿਉਂ ਨੇ? ਇਹਨਾਂ ਬੱਸਾਂ ਤੇ ਪੀਆਰਟੀਸੀ ਦੀਆਂ ਮੋਹਰਾਂ ਲਾ ਕੇ ਇਹਨਾਂ ਨੂੰ ਸਰਕਾਰੀ ਕਰੋ। ਇਹ ਲੋਕਾਂ ਦੇ ਪੈਸੇ ਦੀਆਂ ਬੱਸਾਂ ਤੇ ਲੋਕਾਂ ਨੂੰ ਮਾਰਦੀਆਂ। ਸੋ ਦੂਜੀ ਮੇਰੀ ਬੇਨਤੀ ਇਹ ਆ ਭਾਈ ਵੀ ਮੈਂ ਅਖਬਾਰ ਅਖਬੂਰ ਮਾੜੇ ਮੋਟੇ ਪੜ੍ਹਦਾ ਰਹਿੰਦਾ ਤੇ ਮੈਨੂੰ ਕਹਿੰਦੇ ਭਾਈ ਤੂੰ ਕੇਜਰੀਵਾਲ ਸਾਹਿਬ ਦੇ ਨਾਲ ਆਇਆ। ਜੈ ਸਿੰਘ ਦਾ ਪ੍ਰੋਗਰਾਮ ਹੋਇਆ ਤੇ ਮੈਂ ਵੀ ਗਿਆ ਭਾਈ, ਸਟੇਜ ਤੇ ਮੈਂ ਵੀ ਬਹਿ ਗਿਆ। ਉੱਧਰ ਭਗਵੰਤ ਮਾਨ ਜੀ ਆਏ, ਮੈਨੂੰ ਵੀ ਮੌਕਾ ਦਿੱਤਾ, ਮੈਂ ਵੀ ਇਤਿਹਾਸ ਬੋਲਿਆ ਗੁਰੂ ਸਾਹਿਬ ਦਾ, ਕਿਉਂਕਿ ਚਾਲੀ ਮੁਕਤਿਆਂ ਦੇ ਸਥਾਨ ਤੇ ਜਾਣਾ, ਅਸੀਂ ਗੱਪ ਮਾਰਨੀ ਆ, ਕਿਸੇ ਨਿੰਦਿਆ ਕਰ ਥੋੜਾ ਜਾਣਾ। ਉੱਥੇ ਗੁਰੂ ਸਾਹਿਬ ਦਾ ਇਤਿਹਾਸ ਸੁਣਾਉਣਾ ਸੀ, ਪਰ ਮੇਰੇ ਤੋਂ ਇਲਾਵਾ ਕਿਸੇ ਨੇ ਗੁਰੂ ਸਾਹਿਬ ਦੀ ਗੱਲ ਨਹੀਂ ਕੀਤੀ। ਫਲਾਨਾ ਐਂ ਕਰਦਾ ਇਹ।